ਅੱਛਾ ਭੈਣੇ, ਦੇਖੀ, ਪ੍ਰੀਤ ਤੇ ਹਨਾ?
ਹਾਂ।
ਜਾ ਆਈਆਂ ਸੀ। ਤੈਨੂੰ ਕੀ ਹੋ ਗਿਆ ਸੀ ਉੱਥੇ?
ਮੈਨੂੰ ਭੈਣੇ ਪਤਾ ਨਹੀਂ ਕੀ ਹੋ ਗਿਆ ਸਿਰ ਨੂੰ, ਮੇਰੇ ਤਾਂ ਦਿਮਾਗ ਨੂੰ ਕੁਛ ਚੜ੍ਹ ਗਿਆ, ਭਾਰਾ ਭਾਰਾ ਹੀ ਹੋ ਗਿਆ ਦਿਮਾਗ। ਮੈਂ ਤਾਂ ਉੱਥੇ ਬਸ ਊਂ ਹੀ ਘੁੰਮਣ ਲੱਗ ਗਈ।
ਮੈਂ ਤਾਂ ਕਿਹਾ ਲੈ ਵੀ ਹੁਣ ਗਿਰੀ ਇਹ, ਹੁਣ ਗਿਰੀ। ਮੈਨੂੰ ਤਾਂ ਇਹੀ ਸੀਗਾ, ਮੈਂ ਕਿਤੇ ਉਹ ਜੋਤ ਦੇ ਉੱਪਰ ਹੀ ਨਾ ਡਿੱਗ ਜਵੇ ਇਹ।
ਨਹੀਂ।
ਹੈਂ?
ਉਹ ਨਹੀਂ, ਮੈਂ ਅੱਗੇ ਉਹ ਗਿਰੀ ਨਹੀਂ, ਪਤਾ ਨਹੀਂ ਮੈਨੂੰ ਕੀ ਹੋਇਆ, ਨੱਚਦੇ ਨੱਚਦੇ ਹੀ ਪਤਾ ਨਹੀਂ ਲੱਗਿਆ, ਦਿਮਾਗ ਭਾਰੀ ਹੋ ਗਿਆ ਮੇਰਾ, ਤਾਂ ਬਸ ਮੈਂ ਤਾਂ ਬਸ ਐਂ ਹੀ ਘੁੰਮਣ ਲੱਗ ਗਈ।
ਮਾਤਾ ਨੂੰ ਮੰਨਦੀ ਆ ਨਾ ਤੂੰ ਜ਼ਿਆਦਾ?
ਹਾਂਜੀ।
ਹੈਨਾ?
ਹਾਂ।
ਤਾਂ ਹੀ ਹੋ ਗਿਆ ਹੋਣਾ ਗਾ। ਹੋਰ ਸੁਣਾ?
ਬਸ ਵਧੀਆ।
ਕਾਕੇ ਹੋਣੀ ਠੀਕ ਸੀਗੇ? ਗਈ ਸੀ ਤੂੰ?
ਠੀਕ ਸੀ। ਮੈਂ ਗਈ ਸੀਗੀ, ਕਾਫੀ ਟਾਈਮ ਹੋ ਗਿਆ, ਹੁਣ ਨਹੀਂ ਗਈ।
ਹਾਂ।
ਹੁਣ ਨਹੀਂ ਗਈ, ਉਹ ਜਾਊਂਗੀ ਹੁਣ, ਘਰੇ ਨਹੀਂ ਟਾਈਮ ਨਿਕਲਦਾ ਪਿਆ।
ਅੱਛਾ, ਰੱਖੜੀ ਤੇ ਚੱਲੇਗੀ?
ਰੱਖੜੀ ਤੇ ਚੱਲੂੰਗੀ।
ਨਾਲ ਹੀ ਲੈ ਜੀ ਮੈਨੂੰ ਵੀ।
ਕੋਈ ਨਾ, ਫਿਰ ਇਕੱਠੀਆਂ ਚੱਲਾਂਗੇ।
ਆਹੋ, ਇਕੱਠੀਆਂ ਹੀ ਚੱਲ ਵੜਾਂਗੇ। ਹੋਰ ਸੁਣਾ, ਨਾਲੇ ਬੀਬੀ ਦੀ ਖਬਰ ਸਾਰ ਲਿਆਵਾਂਗੇ ਜਾ ਕੇ।
ਹੋਰ ਕੀ, ਬੀਬੀ ਦੀ ਵੀ ਕਾਫੀ ਟਾਈਮ ਹੋ ਗਿਆ ਬੀਬੀ ਨੂੰ ਵੀ ਦੇਖੇ ਨੂੰ।
ਹਾਂ।
ਉਹ ਤਾਂ ਵੀਡੀਓ ਕਾਲਾਂ ਤੇ ਬਥੇਰਾ ਦੇਖਦੇ ਰਹਿੰਦੇ।
ਵੀਡੀਓ ਤਾਂ ਦੇਖੀ ਜਾਂਦੇ ਆ, ਤੈਨੂੰ ਕੀ ਦੱਸਾਂ ਮੈਂ, ਕੀ ਕਰੀਏ, ਤੈਨੂੰ ਤਾਂ ਦੱਸਦੇ ਨਹੀਂ, ਮੈਨੂੰ ਭਰਜਾਈ ਬਥੇਰਾ ਕੁਛ ਕਰਦੀ ਆ।
ਅੱਛਾ।
ਆ ਫਿਰ ਮੈਂ ਕਿਹਾ ਛੱਡ, ਕੋਈ ਨਾ।
ਉਹਨੂੰ ਤਾਂ ਤੂੰ ਕੁਛ ਨਾ ਕਹਿ ਬਸ, ਉਹਦੀ ਤਾਂ ਸਰਿਆ ਪਿਆ ਵਾ।
ਹਾਂ।
ਉਹਦਾ ਤਾਂ ਕੋਈ ਨਹੀਂ ਹਾਲ ਹੈਗਾ।
ਉਹ ਆਈ ਸੀਗੀ ਰਮਨ। ਅੱਛਾ। ਆਈ ਹੋਈ ਆ। ਮਾਰਾਂ ਰਮਨ, ਏ ਰਮਨ।
ਹਾਂਜੀ ਭੂਆ।
ਹਾਂ, ਕੀ ਕਰਦੀ ਸੀਗੀ?
ਕੁਛ ਨਹੀਂ, ਬੈਠੀ ਹੋਈ ਸੀ।
ਅੱਛਾ, ਤੇ ਕਿੰਨੇ ਦਿਨ ਲਗਾਣੇ ਨੇ ਤੈਂ ਹੋਰ?
ਥੋੜੇ ਜਿਹੇ ਦਿਨ ਰਹੂੰਗੀ ਭੂਆ ਹੋਰ।
ਹੈਂ?
ਥੋੜੇ ਦਿਨ ਹੋਰ, ਤੀਆਂ ਤੱਕ ਰਹੂੰਗੀ। ਤੀਆਂ ਕਦੋਂ ਕਰਾਉਣੀਆਂ?
ਤੀਆਂ ਤਾਂ ਆਪਾਂ ਹਲੇ ਸਲਾਹ ਜਿਹੀ ਬਣਾਉਣੀ ਆ।
ਬਣਾਉਣੀ ਆ ਸਲਾਹ ਹਜੇ, ਕੋਈ ਨਾ।
ਕਰਾ ਲਓ ਫਿਰ, ਮੇਰੇ ਹੁੰਦੀ ਹੁੰਦੀ ਫਿਰ ਮੈਂ ਵੀ ਦੇਖ ਲਊਂਗੀ।
ਅੱਛਾ, ਉਹ ਤਾਂ ਇੱਕ ਸੂਟ ਮੰਗਾਇਆ ਸੀਗਾ।
ਹਾਂਜੀ।
ਤੇ ਦੇਖੀ, ਉਹ ਬੈੱਡ ਤੇ ਰੱਖਿਆ ਪਿਆ, ਚੱਕ ਕੇ ਲੈ ਕੇ ਆਈਂ।
ਹਾਂਜੀ, ਲਿਆਈ।
ਆ ਬੈੱਡ ਤੇ ਮੂਹਰੇ ਪਿਆ ਪਿਛਲੇ ਕਮਰੇ 'ਚ।
ਠੀਕ ਹੈ।
ਚੱਕ ਕੇ ਲੈ ਕੇ ਆਈਂ। ਮੈਂ ਲਿਆ ਕੇ ਦਿੱਤਾ ਇਹਨੂੰ, ਮੈਂ ਕਿਹਾ ਵੀ ਥੱਲੇ ਲਾਈਨਿੰਗ ਲਾ ਕੇ ਤੇ ਤੀਆਂ ਤੂਆਂ ਪਾ ਲੂਗੀ। ਤੇ ਆ ਚੱਕ ਲਿਆ, ਇੱਥੇ ਮੂਹਰੇ ਹੀ ਪਿਆ। ਆ ਦੇ।
ਆ ਲਓ ਭੂਆ।
ਹਾਂ, ਆ ਦਰਵਾਜ਼ਾ ਜਿਹਾ ਲਾ ਦੇ, ਮੈਂ ਬਾਹਰੋਂ ਕੋਈ ਆ ਜਾਂਦਾ। ਆ ਦੇਖ।
ਕਿੰਨਾ ਸੋਹਣਾ ਸੂਟ ਆ ਭੂਆ।
ਸੋਹਣਾ ਹੈ।
ਠੀਕ ਹੈ ਨਾ?
ਹਾਂ।
ਇਹ ਥੱਲੇ ਲਾਈਨਿੰਗ ਦੂਸਰੀ ਪਿਓਰ ਦੀ ਲੱਗੂਗੀ।
ਅੱਛਾ।
ਹੈਨਾ?
ਇਹ ਕਿੰਨੇ ਦਾ ਆਇਆ?
ਇਹ ਮਹਿੰਗਾ ਹੀ ਆਇਆ ਸੀਗਾ ਕਾਫੀ, 5000 ਦਾ ਆਇਆ।
ਲੈ।
ਲਾ ਦੀ ਚੁੰਨੀ ਆ।
ਹਾਂ, ਚੁੰਨੀ ਵੀ ਤਾਂ ਭਾਰੀ ਹੈ।
ਹਾਂ। ਫਿਰ ਇਹ ਤੀਆਂ ਤੇ ਪਾ ਲੂਗੀ ਨਾ ਹੁਣ। ਠੀਕ ਆ।
ਰੰਗ ਵੀ ਸੋਹਣਾ ਹੈ ਨਾਲੇ। ਠੀਕ ਆ।
ਆਹੋ, ਫਿਰ ਭਾਬੀ ਨੇ ਨਹੀਂ ਤਾਂ ਇਹ ਕਹਿਣਾ ਗਾ ਵੀ ਰਮਨ ਗਈ ਸੀਗੀ, ਪਸੰਦ ਆ ਤੈਨੂੰ?
ਹਾਂਜੀ।
ਤੇ ਵੀ ਕੁਛ ਲੈ ਕੇ ਵੀ ਨਹੀਂ ਦਿੱਤਾ ਹੈਗਾ।
ਹੋਰ ਫਿਰ ਐਵੇਂ ਨੱਕ ਬੁੱਲ ਜੇ ਵੱਟਦੀ ਰਹਿੰਦੀ। ਤੈਂ ਇੰਨਾ ਮਹਿੰਗਾ ਕਿਉਂ ਕਾਹਤੇ ਲਿਆ ਤਾ?
ਮੈਂ ਕਿਹਾ ਚੱਲ ਕਿਤੇ ਲੈ ਕੇ ਇੱਕ ਵਾਰੀ ਲਿਆ ਕੇ ਦੇਣਾ, ਮੈਂ ਕਿਹੜਾ ਰੋਜ਼ ਰੋਜ਼ ਦੀਦੀ ਲਿਆ ਕੇ ਦੇਣਾ ਵਾ।
ਰੋਜ਼ ਰੋਜ਼ ਤਾਂ ਨਹੀਂ ਲੈ ਕੇ ਦੇਣਾ, ਪਰ ਫਿਰ ਵੀ ਥੋੜਾ ਜਿਹਾ ਘੱਟ ਲੈ ਦਿੰਦੀ।
ਆਹ ਸਲਵਾਰ ਆ ਇਹਦੀ। ਇਹਦੇ ਨਾਲ ਦਾ ਹੀ ਕੱਪੜਾ ਲੱਗੂ ਥੱਲੇ।
ਇਹ ਪਿਓਰ ਆ?
ਹਾਂ, ਪਿਓਰ ਦਾ ਹੀ ਲੱਗੂਗਾ। ਲੈ ਕੇ ਆਈ ਆ ਆਪਾਂ ਉਹਨੂੰ ਰੋਜੀ ਨੂੰ ਵੀ, ਮੈਂ ਕਿਹਾ ਸੰਧਾਰਾ ਦੇ ਆਈਏ।
ਕੋਈ ਨਾ, ਦੇਖ ਲੈਂਦੇ ਆ, ਕਰ ਲੈਂਦੇ ਆ, ਸਲਾਹ ਬਣਾ ਲੈਂਦੇ ਆ।
ਦੇਖੀ, ਜੇ ਤਾਂ ਤੂੰ ਮੇਰੇ ਨਾਲ ਚੱਲੇ ਫਿਰ ਤਾਂ ਠੀਕ ਆ, ਫਿਰ ਤਾਂ ਮੈਂ ਚਲੀ ਵੀ ਜਾਵਾਂ, ਤੇ ਮੈਂ ਤੋਂ ਕੱਲੀ ਤੋਂ ਜਾਇਆ ਨਹੀਂ ਜਾਂਦਾ ਹੈਗਾ। ਸੂਟ ਮੈਂ ਲਿਆਂਦੇ ਨੇ।
ਅੱਛਾ।
ਦਿਖਾਉਣੀ ਆ ਤੈਨੂੰ ਮੈਂ, ਤੇ ਬਿਸਕੁਟ ਲੈ ਲਾਂਗੇ। ਹੋਰ ਤੂੰ ਦੇਖ ਲੈ ਜਿਹੜਾ ਕੁਛ ਕਹਿਨੀ ਆ, ਉਹ ਲੈ ਲਾਂਗੇ।
ਕੋਈ ਨਾ, ਦੇਖਦੇ ਆ ਕੀ ਕਰਨਾ ਵਾ, ਹਜੇ ਤਾਂ ਹੈਗਾ ਹੀ ਆ ਟਾਈਮ।
ਹਾਂ। ਰਮਨ।
ਹਾਂਜੀ।
ਐਂ ਕਰ, ਦੋ ਕੱਪ ਚਾਹ ਦੇ ਬਣਾ ਕੇ ਲਿਆ ਕੇ ਦੇ ਸਾਨੂੰ।
ਠੀਕ ਹੈ ਭੂਆ, ਬਣਾ ਦਿੰਦੀ ਹਾਂ।
ਹਾਂ, ਬਣਾ ਕੇ ਲਿਆਈ।
ਠੀਕ।
ਦੇਖੀ, ਆ ਭੈਣੇ ਮੈਂ ਲੈ ਕੇ ਆਈ ਆ, ਹੁਣ ਤੂੰ ਦੇਖ ਲੈ ਵੀ ਬੜੀ ਨੂੰ ਕਿਹੜਾ ਲਾਉਣਾ ਕਿ ਛੋਟੀ ਨੂੰ ਕਿਹੜਾ ਲਾਉਣਾ।
ਸੂਟ ਤਾਂ ਦੋਵੇਂ ਹੀ ਸੋਹਣੇ ਆ। ਇਹਦੇ ਨਾਲ ਦੀ ਚੁੰਨੀ?
ਇਹਦੇ ਨਾਲ ਦੀ ਚੁੰਨੀ ਅੰਦਰ ਪਈ ਹੋਣੀ ਆ ਬੈੱਡ ਤੇ।
ਅੱਛਾ।
ਤੇ ਮੈਂ ਲਿਆਈ ਸੀ, ਮੈਂ ਕਿਹਾ ਚੱਲ ਆਹ ਇੱਕਣ ਦਾ ਸੀ ਇਹ ਵਿੱਚੋਂ।
ਚੱਲ ਵਧੀਆ ਨੇ।
ਮੈਂ ਕਿਹਾ ਜੇ ਦੇਣੇ ਤਾਂ ਪਾਉਣ ਵਾਲੇ ਦੇਈਏ, ਨਹੀਂ ਫਿਰ ਹੈ ਨਾ ਆਲੇ ਦੀਆਂ ਸੱਸਾਂ ਬੋਲਣਗੀਆਂ।
ਤਾਂ ਹੈ ਹੀ ਨਹੀਂ।
ਹੁਣ ਤੂੰ ਇਹ ਦੱਸ ਵੀ ਆਪਾਂ ਲੈ ਕੇ ਕੀ ਜਾਈਏ?
ਲੈ ਕੇ ਕੀ ਜਾਣਾ, ਬਿਸਕੁਟ ਲੈ ਜਾਂਦੇ ਆ।
5-5 ਕਿਲੋ ਤਾਂ ਬਿਸਕੁਟ ਚਾਹੀਦੇ ਨੇ ਇੱਕ ਇੱਕ ਜਾਣੀ ਨੂੰ।
ਹਾਂ।
ਫਿਰ ਫਰੂਟ ਵੀ ਲੈ ਲਾਂਗੇ ਉੱਥੋਂ ਹੀ।
ਫਰੂਟ ਵੀ।
ਇੱਕ ਡੱਬਾ ਲੈ ਲਾਂਗੇ, ਇੱਕ ਡੱਬਾ ਉਹਨੂੰ ਦੇ ਆਵਾਂਗੇ, ਇੱਕ ਇਹਨੂੰ ਦੇ ਦਾਂਗੇ।
ਕੋਈ ਨਾ।
ਹੈਨਾ?
ਲੈ ਆਵਾਂਗੇ, ਹਾਂ।
ਤੇ ਇਹੀ ਕੰਮ ਕਰਦੇ ਆ।
ਚੱਲਦੇ ਆ, ਦੱਸੀਂ ਤੂੰ ਕਿੱਦਣ ਜਾਣਾ ਵਾ।
ਹਾਂ, ਬਸ ਫਿਰ ਮੈਂ ਤੈਨੂੰ, ਆਪਾਂ ਤਿਆਰੀ ਕਰਕੇ ਬਸ ਆਹੀ ਬਿਸਕੁਟ ਮੈਂ ਦੇਖਦੀ ਆ। ਮੈਂ ਸੋਚਦੀ ਸੀ ਨਾ ਬਈ ਹੁਣ ਤਾਂ ਬਹੁਤ ਵਧੀਆ ਦੁਕਾਨਾਂ ਤੇ ਵੇਖੀ ਆਟੇ ਵਾਲੇ।
ਦੁਕਾਨਾਂ ਤੇ ਬਹੁਤ ਸੋਹਣੇ ਆ ਗਏ ਆ।
ਹਾਂ, ਦੇਸੀ ਘਿਓ ਵਾਲੇ ਵੀ ਆ ਗਏ।
ਹੋਰ।
ਤੇ ਉਹ ਕਰ ਲਈਏ। ਇੱਥੋਂ ਭਾਰ ਕਾਹਤੇ ਚੱਕਾਂਗੇ, ਦੇਖਦੇ ਆ ਜੇ ਤਾਂ।
ਉੱਥੋਂ ਹੀ ਲੈ ਲਾਂਗੇ ਭਾਰ, ਇੱਥੇ ਤਾਂ ਚੱਕਿਆ ਨੀ ਜਾਣਾ, ਬੱਸਾਂ ਬੁੱਸਾਂ ਤੇ ਤਾਂ ਊਈਂ ਨਹੀਂ ਚੜ੍ਹਿਆ ਜਾਂਦਾ।
ਉਹੀ ਤਾਂ ਗੱਲ ਹੈ।
ਹਾਂ, ਗੱਡੀਆਂ ਤਾਂ ਆਪਣੀਆਂ ਦੋਨੇ ਗਈਆਂ ਹੋਈਆਂ ਨੇ।
ਉਹ ਗੱਡੀਆਂ ਗਈਆਂ ਹੋਈਆਂ ਨੇਗੀਆਂ। ਤਾਂ ਮੈਂ ਤਾਂ ਹੀ ਨਹੀਂ ਮੇਰੇ ਤੋਂ ਜਾਇਆ ਜਾਂਦਾ ਹੈ ਕਿਤੇ, ਜੇ ਗੱਡੀ ਉਹ ਨਾ ਹੋਊਗੀ।
ਚੱਲ ਕੋਈ ਨਾ, ਜਾ ਆਉਂਗੇ। ਦੇਖੀ ਇੰਨੇ ਖਰਚੇ ਕਰੀ ਜਾਂਦੀ ਐ, ਹੈਂ? ਭਲਾ ਤੂੰ ਹਿਸਾਬ ਦਾ ਦੇ ਜੋ ਵੀ ਦੇਣਾ ਆ। ਇੰਨਾ ਦੇ ਕੇ ਤੇ ਉਹ ਫੇਰ ਨਹੀਂ ਕਿਤੇ ਦੇਣਾ ਹੈਗਾ। ਫੇਰ ਵੀ ਤਾਂ ਬੰਦਾ ਦਿੰਦਾ ਹੀ ਐ, ਜ਼ਰੂਰੀ ਥੋੜ੍ਹੀ ਐ ਇੰਨਾ ਪੰਡਾਂ ਬੰਨ੍ਹ ਕੇ ਇਕੱਠੀਆਂ ਕਰਕੇ ਲੈ ਕੇ ਜਾਣੀਆਂ ਆ। ਇਹਦਾ ਵੀ ਤਾਂ ਸਰਿਆ ਪਿਆ, ਪਤਾ ਨਹੀਂ ਆਪਦੇ ਜੋਗਾ ਕੁਛ ਰੱਖਣਾ ਕਿ ਨਹੀਂ ਰੱਖਣਾ। ਬਸ ਸਾਰਾ ਦੇਈ ਚੱਲੋ ਕੁੜੀਆਂ ਨੂੰ, ਦੇਈ ਚੱਲੋ ਕੁੜੀਆਂ ਨੂੰ। ਕੁੜੀਆਂ ਵਿਚਾਰੀਆਂ ਕਦੇ ਫੋਨ ਵੀ ਨਹੀਂ ਕਰਕੇ ਪੁੱਛਦੀਆਂ ਵੀ ਤੁਸੀਂ ਕਿੱਦਾਂ ਆਏ ਹੋ ਜਾਂ ਕਿੱਦਾਂ ਨਹੀਂ। ਲੈ, ਬਸ ਇਹ ਤਾਂ ਊਂ ਹੀ ਦਿਮਾਗ ਖਰਾਬ ਕੀਤਾ ਪਿਆ ਵਾ।
ਤੈਨੂੰ ਕੀ ਹੋ ਗਿਆ ਭੈਣੇ?
ਕੁਛ ਨਹੀਂ ਹੋਇਆ, ਮੈਨੂੰ ਕੀ ਹੋਣਾ ਵਾ? ਮੈਂ ਤਾਂ ਬਸ ਉਹੀ ਬੈਠੀ ਆ।
ਚੁੱਪ ਚੁੱਪ ਕਾਹਤੇ ਬੈਠੀ ਆ?
ਬਸ ਉਹੀ, ਮੈਂ ਚੁੱਪ ਚੁੱਪ ਆਈ ਬੈਠੀ ਆ।
ਕੁਛ ਤਾਂ ਹੋਇਆ ਹੁਣ ਤੈਨੂੰ।
ਕੁਛ ਨਹੀਂ, ਸਿਰ ਦੁਖਦਾ ਮੇਰਾ।
ਪਹਿਲਾਂ ਤਾਂ ਚੰਗੀ ਭਲੀ ਸੀ, 15-20 ਮਿੰਟ ਪਹਿਲਾਂ ਤਾਂ।
ਪਹਿਲਾਂ ਦੀ ਗੱਲ ਹੋਰ ਆ, ਮੇਰਾ ਹੁਣ ਸਿਰ ਦਰਦ ਕਰਨ ਡਿਆ, ਤੈਂ ਐਵੇਂ ਹੀ ਆ ਕੇ ਮੇਰੇ ਸਿਰ ਤੇ ਚੜ ਗਈ ਆਂ।
ਗੋਲੀ ਦੇ ਦਿੰਨੀ ਆ।
ਮੈਂ ਨਹੀਂ ਖਾਣੀ ਗੋਲੀ ਹਜੇ।
ਫੇਰ ਕੀ ਗੱਲ ਹੋ ਗਈ ਭੈਣੇ, ਇਹ ਤਾਂ ਦੱਸ ਦੇ, ਮੇਰੇ ਤੋਂ ਕੋਈ ਗਲਤੀ ਹੋ ਗਈ?
ਨਾ, ਤੇਰੇ ਤੋਂ ਕਿਹੜੀ ਗਲਤੀ ਹੋਣੀ ਆ? ਗਲਤੀ ਤਾਂ ਮੇਰੇ ਤੋਂ ਹੋਈ ਆ।
ਕੀ ਹੋ ਗਿਆ?
ਨਾ ਤਾਂ ਐਨੇ ਐਨੇ ਖਰਚੇ ਕਰ ਕਰਕੇ ਕੁੜੀਆਂ ਨੂੰ ਸੰਧਾਰੇ ਦੇਣੇ ਆ, ਤਾਂ ਗਾਂਹ ਅੱਗੇ ਕੁਛ ਨਹੀਂ ਦੇਣਾ ਹੈਗਾ? ਦੇਈ ਓ ਜਾਣਾ ਵਾ ਬਸ, ਆਪਦੇ ਜੋਗਾ ਤਾਂ ਕੁਛ ਬਚਦਾ ਨਹੀਂਗਾ।
ਭੈਣੇ, ਹੁਣ ਕੁੜੀਆਂ ਦੀਆਂ ਗਾਹਾਂ ਸੱਸਾਂ ਵੀ ਤੈਨੂੰ ਪਤਾ ਹੀ ਆ ਵੀ ਆਲੀਆਂ ਮਿਹਣੇ ਦਿੰਦੀਆਂ ਨੇਗੀਆਂ, ਕੀ ਕਰਾਂ ਮੈਂ?
ਕੋਈ ਨਾ, ਦਿੰਦੀਆਂ ਨੇ ਮਿਹਣੇ, ਬਹੁਤ ਦਿੱਤਾ ਵਾ, ਇੰਨਾ ਤਾਂ ਦਿੱਤਾ ਵਾ ਅੱਗੇ।
ਦਿਨ ਤਿਉਹਾਰ ਤਾਂ
ਉਹਨਾਂ ਦੇ ਤਾਂ ਢਿੱਡ ਹੀ ਨਹੀਂ ਭਰਦੇ ਹੈਗੇ।
ਹਾਲੇ ਤਾਂ ਕੁੜਤੇ ਪਜਾਮੇ ਨਾਲ ਲਾਉਣ ਨੂੰ ਕਹਿੰਦੀਆਂ ਨੇ, ਮੈਂ ਕੀ ਕਰਾਂ?
ਕੁੜਤੇ ਪਜਾਮੇ ਵੀ ਲਾਣੇ, ਫਿਰ ਨਾਲ ਪੱਗਾਂ ਵੀ ਲਾਣੀਆਂ ਪੈਣੀਆਂ।
ਉਹ ਵੀ ਲਾਣੀਆਂ।
ਤੇ ਤੈਨੂੰ ਪਤਾ ਪੱਗ 300-350 ਰੁਪਏ ਦੀ ਪੱਗ ਹੀ ਆਉਂਦੀ ਆ, ਤਾਂ ਫਿਰ ਇੰਨਾ ਖਰਚਾ ਉਹ ਜ਼ਰੂਰੀ ਆ ਕਰਨਾ? ਬਿਸਕੁਟ ਲਿਆ ਦਿੰਦੇ, ਨਾਲ ਉਹ ਦੇ ਦਿੰਦੇ, ਮਿੱਠਾ ਲਿਆ ਦਿੰਦੇ, ਥੋੜਾ ਫਰੂਟ ਲਿਆ ਦਿੰਦੇ, ਬਸ ਉਹ ਪੈਸੇ ਉੱਪਰ ਰੱਖ ਕੇ ਦੇ ਦਿੰਦੇ। ਐਨੇ ਕੱਪੜੇ ਲਿਆਉਣ ਦੀ ਕੀ ਲੋੜ ਪਈ ਸੀ ਤੈਨੂੰ ਵੀ? ਬਸ ਤੂੰ ਤਾਂ ਊਈਂ ਖਰਚੇ ਕਰੀ ਜਾਨੀ, ਹੱਥ 'ਚ ਪੈਸੇ ਆਉਂਦੀ ਤੇਰੇ, ਬਸ ਭੱਜ ਲੈਨੀ ਆ ਤੂੰ ਤਾਂ ਬਾਜ਼ਾਰ ਨੂੰ।
ਚਲ ਛੱਡ ਭੈਣੇ, ਗੁੱਸਾ ਕਾਹਤੇ ਕਰਦੀ ਆਂ? ਹੈਂ?
ਕੋਈ ਨਾ, ਹੁਣ ਤਾਂ ਜੋ ਕੁਛ ਹੋਣਾ ਸੀ ਹੁਣ ਹੋ ਗਿਆ ਹੁਣ ਤਾਂ।
ਭੈਣੇ, ਪਤਾ ਕੀ ਆ, ਸਾਲ 'ਚ ਹੀ ਆਪਾਂ ਨੇ ਤੇ ਦਿਨ ਤਿਉਹਾਰ ਇੱਕ ਵਾਰੀ ਤਾਂ ਦੇਣਾ ਹੁੰਦਾ ਕੱਪੜਾ ਲੀੜਾ, ਆਪਾਂ ਕਿਹੜਾ ਰੋਜ਼ ਰੋਜ਼ ਦਿੰਨੇ?
ਨਾ, ਸਾਲ 'ਚ ਹੋਰ ਵੀ ਤਾਂ ਤਿਉਹਾਰ ਆਉਂਦੇ ਹੀ ਨੇ।
ਫਿਰ ਹੋਰ
ਫਿਰ ਬੰਦਾ ਉਹ ਵੀ ਤਾਂ ਦਿੰਦਾ ਹੀ ਹੈ। ਹੋਰ ਬੰਦਾ ਦਈ ਹੋ ਜਾਂਦਾ, ਦਈ ਹੋ ਜਾਂਦਾ, ਵਿਆਹ ਹੋ ਗਿਆ, ਗਾਂਹ ਆਈਂ ਦਈ ਜਾਣਾ ਬਸ। ਤੇਰਾ ਤਾਂ ਬਸ ਸਰਿਆ ਪਿਆ, ਤੂੰ ਤਾਂ, ਤੈਨੂੰ ਭੋਰਾ ਵੀ ਨਹੀਂ ਜਮਾ ਹੈਗੀ ਉਹ ਵੀ ਘਰ ਦਾ ਵੀ ਕੁਛ ਸੋਚ ਲਈਏ ਜਾਂ ਨਾ। ਹੈ ਨੀ ਗੀ ਤੈਨੂੰ ਵੀ ਤੇ ਬਸ ਤੂੰ ਤਾਂ ਆਪਣੇ ਮਨ ਦੀਆਂ ਕਰਦੀ ਐ। ਕਰੀ ਜਾ ਫਿਰ, ਮੈਨੂੰ ਕੀ ਐ?
ਲੈ ਭੈਣੇ, ਗੁੱਸੇ
ਮੈਨੂੰ ਕਾਹਤੇ ਫਿਰ ਪੁੱਛਦੀ ਹੁੰਦੀ ਐ? ਜੋ ਕਰਨਾ ਹੁੰਦਾ ਆਪਣੀ ਮਰਜ਼ੀ ਦੇ ਨਾਲ ਕਰੀ ਜਾਇਆ ਕਰ, ਮੈਨੂੰ ਨਾ ਕੁਛ ਵੀ ਪੁੱਛਿਆ ਕਰ।
ਵੀ ਗੁੱਸਾ ਕਰ ਗਈ। ਕੀ ਕਰਾਂ, ਜੇ ਕੁੜੀਆਂ ਨੂੰ ਨਹੀਂ ਦਿੰਦੀ ਤਾਂ ਵੀ ਔਖੀ ਆ, ਜੇ ਦੇਨੀ ਆ ਤਾਂ ਵੀ ਔਖੀ ਆ। ਕੀ ਕਰਾਂ? ਜੇ ਧੀ ਧਿਆਣ ਆਉਂਦੇ, ਕਹਿੰਦੇ ਹੁੰਦੇ ਨੇ ਕਿ ਜੇ ਘਰ ਦੀਆਂ ਧੀਆਂ ਨੂੰ ਦੋ ਤਾਂ ਰੱਜ ਰੱਜ ਕੇ ਖਾਵਾਂਗੇ, ਜੇ ਨਹੀਂ ਦੇਵਾਂਗੇ ਤਾਂ ਆਲਾ ਸੱਸਾਂ ਬੋਲਦੀਆਂ ਨੇ। ਕੀ ਕਰੀਏ? ਉਹਨਾਂ ਨੂੰ ਮਿਹਣੇ ਦੇਣਗੀਆਂ ਕੱਲ੍ਹ ਨੂੰ ਵੀ ਤੇਰੇ ਮਾਂ ਬਾਪ ਇੰਨਾ ਕੰਮ ਨਹੀਂ ਕਰਨ ਜੋਗੇ। ਭੈਣ ਨੂੰ ਮਨਾਉਣੀ ਆ ਕਿਸੇ ਤਰੀਕੇ ਨਾਲ, ਦੇਖਦੀ ਆ ਜੇ ਭੈਣ ਮੰਨ ਜੂਗੀ।
ਦੇਣਾ ਤਾਂ ਪੈਣਾ ਹੀ ਆ, ਸੰਧਾਰਾ ਤਾਂ ਦੇ ਕੇ ਹੀ ਆਉਣਾ ਪੈਣਾ, ਸਰਨਾ ਤਾਂ ਹੈ ਨਹੀਂਗਾ। ਪਰ ਭੈਣ ਨੂੰ ਕੀ ਹੋ ਗਿਆ, ਮੈਨੂੰ ਇਹੀ ਨਹੀਂ ਸਮਝ ਆਈ ਹੈਗੀ। ਚਲ ਪੁੱਛਦੇ ਆਂ, ਦੇਖਦੇ ਆਂ। ਭੈਣੇ, ਰੋਟੀ 'ਚ ਕੀ ਬਣਾਈਏ, ਸਬਜ਼ੀ 'ਚ ਕੀ ਬਣਾਵਾਂ?
ਮੈਨੂੰ ਕੀ ਪਤਾ, ਜੋ ਬਣਾਉਣਾ ਬਣਾ ਲਓ, ਮੈਨੂੰ ਨਾ ਪੁੱਛੋ।
ਕਿਉਂ?
ਜੋ ਤੁਸੀਂ ਖਾਣਾ ਬਣਾ ਲਓ।
ਤੇ ਤੂੰ ਵੀ ਤਾਂ ਦੱਸ ਸਕਦੀ ਆਂ ਕੀ ਬਣਾਉਣਾ।
ਮੈਂ ਕੀ, ਜੋ ਬਣਾਓਗੇ ਮੈਂ ਵੀ ਖਾ ਲੂੰਗੀ, ਕੋਈ ਨਹੀਂ।
ਤੂੰ ਤਾਂ ਭੈਣੇ ਜ਼ਿਆਦਾ ਹੀ ਗੁੱਸਾ ਕਰ ਗਈ।
ਨਾ, ਇਹਦੇ ਵਿੱਚ ਕਿਹੜੀ ਗੁੱਸਾ ਕਰਨ ਵਾਲੀ ਗੱਲ ਆ ਅਮਰਜੀਤ, ਤੂੰ ਆਪ ਸਿਆਣੀ ਆ, ਬੈਠ, ਮੈਂ ਤੈਨੂੰ ਸਮਝਾਉਂਗੀ। ਨਾ ਇੰਨਾ ਖਰਚਾ ਕਰਕੇ ਆਪਾਂ ਉਹਨਾਂ ਦੇ ਜਾਵਾਂਗੇ ਦੇਣ ਵਾਸਤੇ, ਤੇ ਆਪਦੇ ਜੋਗਾ ਕੀ ਬਚੂ? ਉਹ ਨਹੀਂ ਮੈਂ ਕਹਿੰਦੀ ਕਿ ਨਹੀਂ ਦੇਣਾ।
ਹਾਂ।
ਦੇਣਾ ਆ, ਜੋ ਵੀ ਦੇਣਾ ਆ, ਜਦ ਦੇਣਾ ਆ, ਪਰ ਇਹ ਸੂਟ ਕੱਪੜੇ ਲਿਆਉਣ ਦੀ ਕੀ ਲੋੜ ਪਈ ਸੀ ਤੈਨੂੰ ਇੰਨੇ? ਤੇ ਮੈਨੂੰ ਬਿਨਾਂ ਪੁੱਛੇ ਤੋਂ ਹੀ ਕੱਪੜੇ ਲੈ ਆਂਦੇ ਆ। ਤੂੰ ਹੁਣ ਦਿਖਾਲਣ ਡਈ ਹੈ ਤਾਂ ਮੈਨੂੰ ਪਤਾ ਲੱਗਿਆ ਕਿ ਤੂੰ ਕੱਪੜੇ ਲੈ ਆਂਦੇ ਆ।
ਚੱਲ ਫਿਰ ਨਹੀਂ ਦਿੰਦੀ, ਜਿਵੇਂ ਤੂੰ ਕਹਿਣੀ ਉਵੇਂ ਕਰ ਲੈਂਦੀ ਆ।
ਨਹੀਂ, ਹੁਣ ਤਾਂ ਆ ਗਏ, ਹੁਣ ਤਾਂ ਦੇਣੇ ਹੀ ਆ। ਊਂ ਤੈਨੂੰ ਕਹਿੰਨੀ ਆ ਵੀ ਅੱਗੋਂ ਵਾਸਤੇ ਮਾੜਾ ਮੋਟਾ ਪੁੱਛ ਗਿੱਛ ਕੇ ਬੰਦਾ ਕੰਮ ਕਰਦਾ ਕੋਈ ਵੀ। ਤੂੰ ਮੇਰੀ ਜਰਾ ਵੀ ਨਹੀਂ ਰਾਇ ਲੈਂਦੀ ਹੈਗੀ, ਬਸ ਆਪਦੀ ਮਰਜ਼ੀ ਨਾਲ ਹੀ ਤੁਰ ਜਾਂਦੀ ਹੈ, ਆਪਦੀ ਮਰਜ਼ੀ ਨਾਲ ਹੀ ਘਰੇ ਆ ਜਾਂਦੀ ਹੈ।
ਚੱਲ ਇਸ ਵਾਰ ਮੇਰੇ ਤੋਂ ਗਲਤੀ ਹੋ ਗਈ, ਹੁਣ ਛੱਡ ਤੂੰ। ਗਾਹਾਂ ਨੂੰ ਪੁੱਛ ਕੇ ਹੀ ਤੈਨੂੰ ਕਰਿਆ ਕਰੂੰਗੀ, ਐ ਨਹੀਂ ਕਰਦੀ ਹੈਗੀ।
ਚੱਲ ਕੋਈ ਨਾ, ਹੁਣ ਤਾਂ ਦੇਣਾ ਹੀ ਆ, ਜੇ ਲੈਣ ਦਾ ਤਾਂ ਦੇਣਾ ਹੀ ਪੈਣਾ। ਕੋਈ ਨਾ।
ਚੱਲ ਕੀ ਬਣਾਵਾਂ ਹੁਣ ਫਿਰ ਦੱਸ ਦੇ।
ਬਣਾ ਲਓ ਜੋ ਬਣਾਉਣਾ, ਮੈਂ ਖਾ ਲੂੰਗੀ ਜੋ। ਅੱਜ ਮੇਰਾ ਵੈਸੇ ਵੀ ਮਨ ਨਹੀਂ ਹੈ ਕੁਝ ਖਾਣ ਨੂੰ।
ਕਿਉਂ?
ਮੈਨੂੰ ਭੁੱਖ ਨਹੀਂ ਹੈ।
ਇਹੋ ਜਿਹਾ ਕੀ ਖਾ ਲਿਆ ਤੈਂ ਅੱਜ?
ਨਾ, ਮੈਂ ਖਾਧਾ ਤਾਂ ਕੁਝ ਵੀ ਨਹੀਂ, ਪਰ ਫਿਰ ਵੀ ਪਤਾ ਨਹੀਂ ਅੱਜ ਮੈਨੂੰ ਕੀ ਹੋਇਆ, ਮੈਨੂੰ ਤਾਂ ਭੁੱਖ ਹੀ ਨਹੀਂ ਲੱਗੀ। ਮੈਨੂੰ ਤਾਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਨਾ ਮੇਰਾ ਤਾਂ ਢਿੱਡ ਭਰ ਜਾਂਦਾ। ਤੁਸੀਂ ਮੈਨੂੰ ਸਮਝੇ, ਕੁਛ ਨਹੀਂ ਹੋਇਆ ਘਰ ਵਿੱਚ। ਬੜੀਆਂ ਬੰਦਾ ਕਮ ਸੇ ਕਮ ਇਹ ਤਾਂ ਪੁੱਛਦਾ ਵੀ ਭੈਣੇ ਮੈਂ ਆਹ ਦੇਣ ਲੱਗੀ ਆ ਜਾਂ ਮੈਂ ਆਹ ਲਿਆਉਣ ਲੱਗੀ ਆ ਜਾਂ ਮੈਂ ਆਹ ਪੈਸੇ ਖਰਚਣ ਲੱਗੀ ਆ ਜਾਂ ਨਹੀਂ ਖਰਚਣ ਲੱਗੀ। ਤੂੰ ਤਾਂ ਜਮਾਂ ਨਹੀਂ ਮੇਰੀ ਸਲਾਹ ਲੈਂਦੀ, ਬਸ ਆਪਦੀ ਮਰਜ਼ੀ ਨਾਲ ਹੀ।
ਚੱਲ ਮੇਰੇ ਤੋਂ ਗਲਤੀ ਹੋ ਗਈ, ਗਾਹਾਂ ਨੂੰ ਸਹੀ, ਗਾਹਾਂ ਨੂੰ ਅੱਗੇ ਵਾਸਤੇ ਮੈਂ ਤੇਰੇ ਤੋਂ ਬਿਨਾਂ ਪੁੱਛੇ ਕੁਛ ਕੋਈ ਕੰਮ ਨਹੀਂ ਕਰਦੀ ਹੈਗੀ। ਜਿਵੇਂ ਤੂੰ ਕਿਹਾ ਕਰੇਂਗੀ ਮੈਂ ਉਵੇਂ ਹੀ ਕਰ ਲਿਆ ਕਰੂੰਗੀ।
ਚੱਲ ਕੋਈ ਨਾ ਫਿਰ।
ਹੁਣ ਇੱਕ ਵਾਰੀ ਆਹ ਵਾਰੀ ਦਿਉਣੇ ਆ, ਗਾਹਾਂ ਨੂੰ ਜਿਵੇਂ ਤੂੰ ਕਹੇਂਗੀ ਆਪਾਂ ਉਵੇਂ ਕਰ ਲਿਆ ਕਰਾਂਗੇ।
ਠੀਕ ਆ।
ਠੀਕ ਹੈ ਨਾ?
ਠੀਕ।
ਚੱਲ ਹੁਣ ਦੱਸ ਕੀ ਬਣਾਵਾਂ?
ਬਣਾ ਲਾ ਹੁਣ ਤੂੰ ਭਿੰਡੀਆਂ ਬਣਾ ਲਾ।
ਭਿੰਡੀਆਂ ਬਣਾ ਲਾਂ? ਚਲ ਭਿੰਡੀਆਂ ਤਾਂ ਚੱਲ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਨੇ, ਫਿਰ ਭਿੰਡੀਆਂ ਬਣਾ ਦਿੰਦੇ ਨੇ।
ਠੀਕ ਆ।
ਚੱਲ ਫਿਰ ਉਹਨਾਂ ਦੀ ਪੋਤੀ ਦੇਖੀ ਸੱਚ?
ਹਾਂ, ਦੇਖ ਆਈ ਹਾਂ।
ਹਾਂ, ਸੋਹਣੀ ਆ?
ਉਹ ਤਾਂ ਜਮਾ ਉਹਦੇ ਵਰਗੀ ਹੈ, ਗੁਰਮੀਤ ਵਰਗੀ ਹੀ ਹੈ।
ਅੱਛਾ, ਗੁਰਮੀਤ ਵਰਗੀ ਹੈ।
ਹਾਂ, ਜਮਾ ਗੁਰਮੀਤ ਵਰਗੀ ਹੀ ਹੈ।
ਅੱਛਾ।
ਲੰਬੇ ਲੰਬੇ ਹੱਥ, ਲੰਬੇ ਲੰਬੇ ਪੈਰ ਬਸ।
ਚੱਲ ਵਧੀਆ, ਚੱਲ ਜੋ ਵੀ ਹੈ।
ਕੋਈ ਨਾ, ਕੰਨਿਆ ਆਈ ਆ ਫਿਰ।
ਕੰਨਿਆ ਆਈ ਆ।
ਹੋਰ ਕੀ।
ਲక్ష్ਮੀ ਆ। ਚੱਲ ਠੀਕ ਆ, ਹੁਣ ਮੈਂ ਰੋਟੀ ਰੂਟੀ ਪਕਾ ਲਵਾਂ।
ਠੀਕ ਆ।
ਠੀਕ।
ਸਤਿ ਸ਼੍ਰੀ ਅਕਾਲ ਜੀ। ਸੰਧਾਰੇ ਦਾ ਇਹ ਤਿਉਹਾਰ ਆ ਜਿਹੜਾ ਸਾਰੇ ਲੋਕ ਆਪਣੇ ਬੱਚਿਆਂ ਨੂੰ ਦਿੰਦੇ ਨੇ, ਆਪਣੀਆਂ ਕੁੜੀਆਂ ਨੂੰ ਦਿੰਦੇ ਨੇ ਔਰ ਦੇਣਾ ਵੀ ਚਾਹੀਦਾ ਵਾ। ਮੈਂ ਇਹ ਨਹੀਂ ਕਹਿੰਦੀ ਕਿ ਮਤਲਬ ਦਿਓ ਨਾ, ਦਿਓ, ਪਰ ਓਨਾ ਕੁ ਦਿਓ ਜਿੰਨਾ ਕੁ ਮਤਲਬ ਆਪਦੇ ਕੋਲੋਂ ਸਰਦਾ ਬਣਦਾ। ਕੁਛ ਆਪਣੇ ਜੋਗਾ ਵੀ ਬਚਾ ਕੇ ਰੱਖੋ। ਉਹ ਆਪਦੇ ਕੰਮ ਉਹ ਕੁੜੀਆਂ ਨੂੰ ਦੇ ਕੇ ਬੰਦਾ ਆਪ ਦੂਜੇ ਦਿਨ ਰੋਟੀ ਤੋਂ ਵੀ ਬੈਠਾ ਹੋਵੇ। ਇਸ ਲਈ ਮੈਂ ਇਹ ਕਹਿ ਰਹੀ ਹਾਂ ਕਿ ਮੇਰੇ ਕੋਲੋਂ ਗਲਤੀ ਨਹੀਂ ਕੋਈ ਮੈਂ ਕੀਤੀ, ਬਸ ਮੈਨੂੰ ਇਹੀ ਹੈ ਕਿ ਦੋ ਸੰਧਾਰਾ ਦਿਓ, ਪਰ ਸੋਚ ਸਮਝ ਕੇ ਦਿਓ, ਜੋ ਵੀ ਸਰਦਾ ਬਣਦਾ ਉਹੀ ਦਿਓ।
ਹਾਂ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਵੀ ਕਰਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।